ਅਸੀਂ ਤੁਹਾਨੂੰ ਲੈ ਕੇ ਆਏ ਹਾਂ ਖਾਸ ਤੌਰ ਤੇ ਤੁਹਾਡੇ ਕਿਚਨ ਦਾ ਜਿਹੜਾ ਸਮਾਨ ਹੈ ਕਰੋਕਰੀ ਦਾ, ਉਹਦੇ ਲਈ ਤੁਹਾਨੂੰ ਕਿਫਾਇਤੀ ਦਾਮਾਂ ਦੇ ਉੱਤੇ ਤੇ ਬਿਹਤਰੀਨ ਕੁਆਲਿਟੀ ਦਾ ਸਮਾਨ ਜਿਹੜਾ ਕਿ ਉਹ ਅੱਜ ਦਿਖਾਣ ਲਈ ਆ ਰਹੇ ਹਾਂ ਤੁਹਾਡੀ। ਤੇ ਸਾਡੇ ਦਰਸ਼ਕਾਂ ਨੂੰ ਸਭ ਤੋਂ ਪਹਿਲਾਂ ਤੇ ਤੁਸੀਂ ਇੱਕ ਵਾਰੀ ਆਪਣੇ ਮੂੰਹ ਤੋਂ ਲੋਕਾਂ ਨੂੰ ਦੱਸ ਦਿਓ ਕਿ ਜਿਹੜੀ ਲੋਕੇਸ਼ਨ ਕੀ ਆ ਤੇ ਇੱਥੇ ਕੀ ਕੀ ਹੋਰ ਮਿਲਦਾ, ਸਾਨੂੰ ਵਿਸਥਾਰ ਨਾਲ ਦੇਖਦੇ ਅਸੀਂ।
ਸਰ, ਲੋਕੇਸ਼ਨ ਜਿਹੜੀ ਹੈਗੀ ਹੈ, ਉਹਦਾ ਨਾਮ ਹੈ, ਦੁਕਾਨ ਦਾ ਨਾਮ ਹੈ ਲਾਲ ਦਿਆਲ ਐਂਟਰਪ੍ਰਾਈਜ਼ਸ ਹੋਲਸੇਲ ਮਿਨੀ ਮਾਲ, ਬਜਰੀ ਕੰਪਨੀ, ਢਾਕੀ ਰੋਡ, ਪਠਾਨਕੋਟ।
ਜੀ।
ਹੁਣ ਸਾਡਾ ਕੰਮ ਜਿਹੜਾ ਆਫਲਾਈਨ ਦੇ ਨਾਲ ਨਾਲ, ਆਫਲਾਈਨ ਸਟੋਰ ਦੇ ਨਾਲ ਨਾਲ ਆਨਲਾਈਨ ਵੀ ਹੈਗਾ, ਜਿੱਦਾਂ Amazon, Flipkart, Meesho, Shopsy, ਇਹਨਾਂ ਦੇ ਸਾਰਿਆਂ ਦੇ ਆਨਲਾਈਨ ਚੱਲਦਾ ਆਲ ਓਵਰ ਇੰਡੀਆ।
ਜੀ।
ਮਤਲਬ ਕਿ ਜੇ Amazon ਤੇ ਕਹੋ ਤੇ ਉੱਥੇ ਹਜ਼ਾਰ ਹੋਣੀ ਹੈ, ਮੀਸ਼ੋ ਦੇ ਉੱਪਰ ਵੀ ਕੋਈ ਬਾਰਾਂ ਤੇਰਾਂ ਸੌ ਲਿਸਟਿੰਗ ਹੋਣੀ ਹੈ।
ਜੀ।
ਤੇ ਆਪਣਾ ਫਲਿੱਪਕਾਰਟ ਦੇ ਉੱਪਰ ਵੀ ਕਾਫੀ ਲਿਸਟਿੰਗ ਹੈ ਸਾਡੀ।
ਜੀ।
ਸ਼ੌਪਸੀ ਦੇ ਉੱਪਰ ਵੀ ਕਾਫੀ ਲਿਸਟਿੰਗ ਹੈ। ਮਤਲਬ ਉਹਦੇ ਤੇ ਕਸਟਮਰ, ਮਤਲਬ ਇੱਥੇ ਤੇ ਵੈਰਾਈਟੀ ਤੁਹਾਨੂੰ ਪਤਾ ਕਈ ਆਈਟਮ ਇਦਾਂ ਦੀ ਜਿਹੜੀ ਅਸੀਂ ਆਨਲਾਈਨ ਨਹੀਂ ਪਾ ਸਕਦੇ ਕਿ ਟੁੱਟਣ ਦਾ ਡਰ ਹੈ ਜਾਂ ਵੱਡੀ ਆਈਟਮ ਹੁੰਦੀ ਹੈ ਉਹਦੀ ਕੋਲ ਤੁਹਾਨੂੰ ਬੈਸਟ ਮਟੀਰੀਅਲ ਮਿਲ ਜਾਏਗਾ।
ਜੀ। ਜੀ।
ਠੀਕ ਹੈ ਨਾ? ਜਿੱਦਾਂ ਇੱਥੇ ਤੁਸੀਂ ਕੋਈ ਵੀ ਚੀਜ਼ ਦੇਖ ਲਓ, ਜਿੱਦਾਂ ਬੋਨ ਚਾਈਨਾ ਦੇ ਮੱਗਸ ਹੈਗੇ ਆ।
ਜੀ।
ਠੀਕ ਹੈ, ਹਰ ਕੁਆਲਿਟੀ ਦੇ ਮੱਗਸ ਇੱਥੇ ਤੁਹਾਨੂੰ ਬੋਨ ਚਾਈਨਾ ਦੇ ਮਿਲ ਜਾਣਗੇ, ਸਿਰਾਮਿਕ ਦੇ ਮਿਲ ਜਾਣਗੇ ਤੇ ਅੱਛੀ ਕੁਆਲਿਟੀ ਦਾ ਮਿਲੇਗਾ। ਕੋਈ ਮਤਲਬ ਉਹ ਨਹੀਂ ਹੈਗਾ ਕਿ ਅੱਜ ਤੁਸੀਂ ਲੈ ਕੇ ਜਾਓਗੇ, ਦੋ ਦਿਨ ਬਾਅਦ, ਤਿੰਨ ਦਿਨ ਬਾਅਦ ਉਹਦਾ ਕਲਰ ਜਿਹੜਾ ਉਤਰ ਜਾਏਗਾ। ਸਰ, ਅਸੀਂ ਦੀਵਾਲੀ ਦਾ ਜਿਹੜਾ ਸਿਸਟਮ ਦੇ ਹਿਸਾਬ ਨਾਲ ਹਰ ਚੀਜ਼ ਦੇ ਉੱਪਰ ਉਸ ਹਿਸਾਬ ਦਾ ਡਿਸਕਾਊਂਟ ਕਰਤਾ।
ਜੀ।
ਕਿਸੇ ਤੇ ਪੰਜਾਹ ਪਰਸੈਂਟ ਹੈ, ਕਿਸੇ ਤੇ ਚਾਲੀ ਪਰਸੈਂਟ, ਬ੍ਰਾਂਡ ਦੇ ਹਿਸਾਬ ਨਾਲ ਹੈ।
ਜੀ।
ਕਿਸੇ ਤੇ ਸੱਠ ਪਰਸੈਂਟ ਵੀ ਹੈਗਾ, ਕਿਸੇ ਤੇ ਸੱਠ ਪਰਸੈਂਟ ਤੋਂ ਅਬਵ ਵੀ ਹੈਗਾ।
ਸਤਿ ਸ਼੍ਰੀ ਅਕਾਲ, ਮੈਂ ਹਾਂ ਰਮਨਦੀਪ ਸਿੰਘ ਤੇ ਤੁਸੀਂ ਦੇਖ ਰਹੇ ਹੋ Partakh Post. ਤਿਉਹਾਰਾਂ ਦੇ ਦਿਨ ਨੇੜੇ ਆ ਰਹੇ ਨੇ, ਖਾਸ ਤੌਰ ਤੇ ਦੀਵਾਲੀ ਦਾ ਤਿਉਹਾਰ ਸਾਡੇ ਦੇਸ਼ ਦੇ ਵਿੱਚ ਬਹੁਤ ਵੱਡੇ ਪੱਧਰ ਤੇ ਮਨਾਇਆ ਜਾਂਦਾ ਤੇ ਉਸ ਦੀਵਾਲੀ ਦੇ ਤਿਉਹਾਰ ਨੂੰ ਮੁੱਖ ਰੱਖਦੇ ਹੋਏ ਸਾਡੇ ਜਿਹੜੇ ਲੋਕ ਨੇ ਉਹ ਵੱਧ ਤੋਂ ਵੱਧ ਸ਼ਾਪਿੰਗ ਵੀ ਕਰਦੇ ਨੇ। ਸੋ ਪਠਾਨਕੋਟ ਸ਼ਹਿਰ ਦੇ ਵਿੱਚ ਅਸੀਂ ਤੁਹਾਨੂੰ ਲੈ ਕੇ ਆਏ ਹਾਂ ਖਾਸ ਤੌਰ ਤੇ ਤੁਹਾਡੇ ਕਿਚਨ ਦਾ ਜਿਹੜਾ ਸਮਾਨ ਹੈ ਕਰੋਕਰੀ ਦਾ, ਉਹਦੇ ਲਈ ਤੁਹਾਨੂੰ ਕਿਫਾਇਤੀ ਦਾਮਾਂ ਦੇ ਉੱਤੇ ਤੇ ਬਿਹਤਰੀਨ ਕੁਆਲਿਟੀ ਦਾ ਸਮਾਨ ਜਿਹੜਾ ਕਿ ਉਹ ਅੱਜ ਦਿਖਾਣ ਲਈ ਆ ਰਿਹਾ ਤੁਹਾਡੀ ਮਨਪਸੰਦ ਦਾ। ਸੋ ਅਸੀਂ ਅੱਜ ਪਹੁੰਚੇ ਹਾਂ ਪਠਾਨਕੋਟ ਦੇ ਟਾਕੀ ਰੋਡ ਤੇ ਬਜਰੀ ਕੰਪਨੀ ਵਿੱਚ ਲਾਲ ਦਿਆਲ ਇੰਟਰਪ੍ਰਾਈਜ਼ਸ ਹੋਲਸੇਲ ਜਿਹੜਾ ਮਿੰਨੀ ਮਾਲ ਹੈ। ਆਓ ਤੁਹਾਨੂੰ ਅੰਦਰ ਲੈ ਕੇ ਜਾਂਦੇ ਹਾਂ ਤੇ ਦਿਖਾਉਂਦੇ ਹਾਂ ਇੱਥੇ ਕੀ ਕੁਝ ਖਾਸ ਜਿਹੜਾ ਤੁਹਾਨੂੰ ਇੱਥੇ ਮਿਲੇਗਾ। ਸੋ ਦੋਸਤੋ, ਅਸੀਂ ਪਹੁੰਚ ਚੁੱਕੇ ਹਾਂ ਲਾਲ ਦਿਆਲ ਹੋਲਸੇਲ ਮਿੰਨੀ ਸਟੋਰ ਦੇ ਵਿੱਚ। ਸੋ ਇੱਥੇ ਸਾਡੇ ਨਾਲ ਭਾਜੀ ਮੌਜੂਦ ਨੇ ਮਨੂ ਭਾਰਤੀ ਜੀ। ਭਾਜੀ, ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ Partakh Post ਤੇ ਜੀ। ਭਾਜੀ, ਪਹਿਲਾਂ ਵੀ ਕਈ ਵਾਰੀ ਤੁਹਾਡੇ ਕੋਲ ਅਸੀਂ ਆ ਚੁੱਕੇ ਹਾਂ ਤੇ ਤੁਹਾਡੇ ਇਸ ਮਾਲ ਦੇ ਬਾਰੇ ਲੋਕਾਂ ਨੂੰ ਦੱਸਿਆ ਤੇ ਵੱਡੀ ਗਿਣਤੀ ਦੇ ਵਿੱਚ ਜਿਹੜੇ ਦਰਸ਼ਕ ਦੇਖ ਰਹੇ ਨੇ, ਖਾਸ ਤੌਰ ਤੇ ਪਠਾਨਕੋਟ ਜ਼ਿਲ੍ਹੇ ਦੇ, ਹਿਮਾਚਲ ਪ੍ਰਦੇਸ਼ ਤੋਂ ਵੀ ਨੇ, ਉਹ ਇੱਥੇ ਪਹੁੰਚੇ ਨੇ, ਤੁਹਾਡੇ ਕੋਲ ਸਮਾਨ ਵੀ ਲੈ ਗਏ ਨੇ ਤੇ ਤੁਹਾਡੀ ਤਾਰੀਫਾਂ ਵੀ ਬਹੁਤ ਸਾਰੀਆਂ ਕਰਦੇ ਨੇ। ਪਰ ਅੱਜ ਅਸੀਂ ਆਪ ਇੱਥੇ ਦੇਖ ਰਹੇ ਹਾਂ ਕਿ ਪਹਿਲਾਂ ਨਾਲੋਂ ਤੁਸੀਂ ਜ਼ਿਆਦਾ ਜਿਹੜਾ ਕਿ ਇੱਥੇ ਵੈਰਾਈਟੀ ਨੂੰ ਪੇਸ਼ ਕੀਤਾ ਹੈ। ਤੇ ਸਾਡੇ ਦਰਸ਼ਕਾਂ ਨੂੰ ਸਭ ਤੋਂ ਪਹਿਲਾਂ ਤੇ ਤੁਸੀਂ ਇੱਕ ਵਾਰੀ ਆਪਣੇ ਮੂੰਹ ਤੋਂ ਲੋਕਾਂ ਨੂੰ ਦੱਸ ਦਿਓ ਕਿ ਜਿਹੜੀ ਲੋਕੇਸ਼ਨ ਕੀ ਆ ਤੇ ਇੱਥੇ ਕੀ ਕੀ ਹੋਰ ਮਿਲਦਾ ਸਾਨੂੰ, ਵਿਸਥਾਰ ਨਾਲ ਦੇਖਦੇ ਹਾਂ ਅਸੀਂ।
ਸਰ, ਲੋਕੇਸ਼ਨ ਜਿਹੜੀ ਹੈਗੀ ਹੈ, ਉਹਦਾ ਨਾਮ ਹੈ, ਦੁਕਾਨ ਦਾ ਨਾਮ ਹੈ ਲਾਲ ਦਿਆਲ ਐਂਟਰਪ੍ਰਾਈਜ਼ਸ, ਹੋਲਸੇਲ ਮਿਨੀ ਮਾਲ, ਬਜਰੀ ਕੰਪਨੀ, ਢਾਕੀ ਰੋਡ, ਪਠਾਨਕੋਟ।
ਜੀ।
ਤੇ ਜਿੱਦਾਂ ਤੁਸੀਂ ਪਹਿਲੇ ਵੀ ਆਏ ਹੋ, ਪਹਿਲੇ ਸਾਡਾ ਕੰਮ ਸਿਰਫ ਆਫਲਾਈਨ ਸੀਗਾ।
ਜੀ।
ਹੁਣ ਸਾਡਾ ਕੰਮ ਜਿਹੜਾ ਆਫਲਾਈਨ ਦੇ ਨਾਲ ਨਾਲ, ਆਫਲਾਈਨ ਸਟੋਰ ਦੇ ਨਾਲ ਨਾਲ ਆਨਲਾਈਨ ਵੀ ਹੈਗਾ, ਜਿੱਦਾਂ Amazon, Flipkart, Meesho, Shopsy, ਇਹਨਾਂ ਤੇ ਸਾਰਿਆਂ ਤੇ ਆਨਲਾਈਨ ਚੱਲਦਾ। ਤਾਂ ਆਲ ਓਵਰ ਇੰਡੀਆ ਕੋਈ ਵੀ ਕਸਟਮਰ ਸਾਡੇ ਕੋਲੋਂ, ਅ- ਅਸੀਂ ਆਪਣਾ ਲਿੰਕ ਜਿਹੜਾ ਮੈਂਸ਼ਨ ਕਰ ਦਾਂਗੇ ਇਹਦੇ ਵਿੱਚ, ਤਾਂ ਉਹ ਤੁਸੀਂ ਉਹਦੇ ਥਰੂ ਚਾਹੇ ਫਲਿੱਪਕਾਰਟ 'ਚੋਂ ਮੰਗਾਏ, ਚਾਹੇ Amazon ਤੇ ਮੰਗਾਏ, ਚਾਹੇ ਮੀਸ਼ੋ ਤੇ ਮੰਗਾਏ, ਜੋ ਰੇਟ ਸਾਡੇ ਉੱਥੇ ਹੋਣਗੇ ਉਹੀ ਰੇਟਸ ਇੱਥੇ ਹੋਣਗੇ।
ਜੀ।
ਜੋ ਸੇਲ ਦਾ ਰੇਟ ਉੱਥੇ ਹੋਏਗਾ ਉਹੀ ਰੇਟ ਇੱਥੇ ਹੋਏਗਾ। ਕਸਟਮਰ ਦੀ ਮਰਜ਼ੀ, ਉੱਥੋਂ ਚਾਹੇ ਉੱਥੇ ਚਾਹੇ ਇੱਥੇ, ਚਾਹੇ ਸ਼ਾਪ ਤੋਂ ਚਾਹੇ ਤੇ ਸ਼ਾਪ ਤੋਂ ਪਰਚੇਸ ਕਰ।
ਜੀ, ਸੋ ਹੁਣ ਤੇ ਤੁਹਾਡੇ ਘਰ ਤੱਕ ਸਮਾਨ ਪਹੁੰਚਣਾ ਹੋਰ ਵੀ ਈਜ਼ੀ ਹੋ ਗਿਆ। ਜੇਕਰ ਤੁਸੀਂ ਕਿਸੇ ਕਾਰਨ ਕਰਕੇ ਇਸ ਮਾਲ ਦੇ ਵਿੱਚ ਨਹੀਂ ਪਹੁੰਚ ਪਾਉਂਦੇ ਹੋ ਤਾਂ ਤੁਸੀਂ ਜਿਹੜੀ ਆਨਲਾਈਨ ਸਾਈਟਾਂ ਨੇ ਉਹਦੇ ਉੱਤੇ ਜਾ ਕੇ ਤੁਸੀਂ ਸਮਾਨ ਖਰੀਦ ਸਕਦੇ ਹੋ। ਜਿਵੇਂ ਭਾਜੀ ਨੂੰ ਦੱਸ ਰਹੇ ਨੇ ਕਿ Amazon ਹੈ, Shopsy ਹੈ, Meesho ਹੈ ਤੇ ਹੋਰ ਬਹੁਤ ਸਾਰੀ ਸਾਈਟਾਂ ਜਿਹਦੇ ਤੇ ਜਾ ਕੇ ਤੁਸੀਂ ਸਮਾਨ ਖਰੀਦ ਸਕਦੇ ਹੋ ਤੇ ਰੇਟ ਦਾ ਕੋਈ ਫਰਕ ਨਹੀਂ ਹੈ। ਕੁਆਲਿਟੀ ਅਸੀਂ ਤੁਹਾਨੂੰ ਦਿਖਾ ਰਹੇ ਹਾਂ, ਤੁਸੀਂ ਇੱਥੇ ਕੁਆਲਿਟੀ ਦੇਖ ਸਕਦੇ ਹੋ, ਬਹੁਤ ਸਾਰੀ ਵੈਰਾਈਟੀ ਦੇਖ ਸਕਦੇ ਹੋ। ਪਰ ਭਾਜੀ, ਜਿਵੇਂ ਇੱਥੇ ਅਸੀਂ ਅੰਦਰ ਦੇਖਿਆ ਕਿ ਵੈਰਾਈਟੀ ਬਹੁਤ ਜ਼ਿਆਦਾ, ਕਿੰਨੀ ਕੁ ਵੈਰਾਈਟੀ ਜਿਹੜੀ ਹੈ ਸਾਨੂੰ ਆਨਲਾਈਨ ਮਿਲ ਸਕਦੀ ਹੈ?
ਸਰ, ਆਨਲਾਈਨ ਜਿਹੜੀ ਲਿਸਟਿੰਗ ਹੈਗੀ ਹੈ ਇੱਕ ਹਜ਼ਾਰ ਪਲੱਸ ਹੈਗੀ ਹੈ।
ਜੀ।
ਮਤਲਬ ਕਿ ਜੇ Amazon ਤੇ ਕਹੋ ਤੇ ਉੱਥੇ ਹਜ਼ਾਰ ਹੋਣੀ ਹੈ, ਮੀਸ਼ੋ ਦੇ ਉੱਪਰ ਵੀ ਕੋਈ ਬਾਰਾਂ ਤੇਰਾਂ ਸੌ ਲਿਸਟਿੰਗ ਹੋਣੀ ਹੈ।
ਜੀ।
ਤੇ ਅ, ਆਪਣਾ ਫਲਿੱਪਕਾਰਟ ਦੇ ਉੱਪਰ ਵੀ ਕਾਫੀ ਲਿਸਟਿੰਗ ਹੈ ਸਾਡੀ ਤੇ ਸ਼ਾਪਸੀ ਦੇ ਉੱਪਰ ਵੀ ਕਾਫੀ ਲਿਸਟਿੰਗ ਹੈ।
ਜੀ।
ਮਤਲਬ ਉਹਦੇ ਤੇ ਕਸਟਮਰ, ਮਤਲਬ ਇੱਥੇ ਤੇ ਵੈਰਾਈਟੀ ਤੁਹਾਨੂੰ ਪਤਾ ਕਈ ਆਈਟਮ ਇਦਾਂ ਦੀ ਜਿਹੜੀ ਅਸੀਂ ਆਨਲਾਈਨ ਨਹੀਂ ਪਾ ਸਕਦੇ ਕਿ ਟੁੱਟਣ ਦਾ ਡਰ ਹੈ ਜਾਂ ਵੱਡੀ ਆਈਟਮ ਹੁੰਦੀ ਹੈ, ਉਹਦੀ ਸ਼ਿਪਿੰਗ ਚਾਰਜੇਸ ਜ਼ਿਆਦਾ ਹੈਗੇ, ਤੇ ਉਹ ਆਈਟਮ ਇੱਥੇ ਮਿਲ ਜਾਏਗੀ।
ਜੀ।
ਬਾਕੀ ਆਈਟਮ ਆਲਮੋਸਟ ਸਾਰੀ ਆਈਟਮਸ ਆਨਲਾਈਨ ਵੀ ਮਿਲ ਜਾਣਗੀ ਤੇ ਆਫਲਾਈਨ ਵੀ ਮਿਲ ਜਾਣਗੇ।
ਜੀ, ਆਓ ਭਾਜੀ, ਸਭ ਤੋਂ ਪਹਿਲਾਂ ਅਸੀਂ ਇੱਥੇ ਦਰਸ਼ਨ ਕਰਦੇ ਹਾਂ ਤੁਹਾਡੇ ਪੂਰੇ ਮਾਲ ਦੇ ਤੇ ਜਿਹੜੇ ਸਾਡੇ ਸਾਡੇ ਨਾਲ ਜੁੜੇ ਨੇ ਦਰਸ਼ਕ ਤੇ ਉਹਨਾਂ ਨੂੰ ਵੀ ਇੱਥੇ ਦਰਸ਼ਨ ਕਰਾਈਏ ਕਿ ਕੀ ਕੀ ਇੱਥੇ ਖਾਸ ਜਿਹੜਾ ਕਿ ਇੱਥੇ ਤੁਹਾਡੇ ਕੋਲ ਪਿਆ ਹੈ।
ਜੀ ਸਰ। ਸਰ, ਇਹਦਾ ਪਹਿਲਾ ਸੈਕਸ਼ਨ ਸਾਡਾ ਹੈਗਾ ਹੌਕਿੰਸ ਦਾ।
ਜੀ।
ਇਹ 'ਚ ਸਾਡਾ ਤੁਹਾਨੂੰ ਹੌਕਿੰਸ ਦੇ ਕੁੱਕਰਸ ਵਗੈਰਾ ਮਿਲ ਜਾਣਗੇ, ਠੀਕ ਹੈ। ਬਾਕੀ ਸਟੀਲ ਦੇ ਯੂਟੈਂਸਿਲਸ ਵਗੈਰਾ ਮਿਲ ਜਾਣਗੇ। ਇਹ ਤੁਹਾਨੂੰ ਡਿਸ- ਆਪਣਾ ਡਿਟੌਕਸ ਵਾਟਰ ਵਾਸਤੇ ਡਿਸਪੈਂਸਰਸ ਵਗੈਰਾ ਮਿਲ ਜਾਣਗੇ, ਠੀਕ ਹੈ ਸਰ।
ਜੀ।
ਇੱਥੇ ਤੁਹਾਨੂੰ ਸਟੀਲ ਦੇ ਸਾਰੇ ਜਿੰਨੇ ਵੀ ਯੂਟੈਂਸਿਲਸ ਵਗੈਰਾ, ਉੱਪਰੋਂ ਤੁਹਾਨੂੰ ਟੋਪਸ ਵਗੈਰਾ, ਹੌਕਿੰਸ ਦੇ ਪਤੀਲੇ ਵਗੈਰਾ ਸਾਰੇ, ਮਤਲਬ ਆਲਰੇਡੀ ਸਾਰਾ ਬ੍ਰਾਂਡਡ ਮਟੀਰੀਅਲ ਇੱਥੇ ਤੁਹਾਨੂੰ ਮਿਲ ਜਾਏਗਾ।
ਜੀ। ਜੀ।
ਠੀਕ ਹੈ।
ਸਰ, ਜਿਵੇਂ ਨਾ ਲੋਕ ਸਸਤੀਆਂ ਚੀਜ਼ਾਂ ਵੀ ਲੈਣੀਆਂ ਪ੍ਰੈਫਰ ਕਰਦੇ ਨੇ, ਪਰ ਉੱਥੇ ਹੀ ਤੁਸੀਂ ਇੱਥੇ ਬ੍ਰਾਂਡਡ ਚੀਜ਼ਾਂ ਜ਼ਿਆਦਾ ਰੱਖੀਆਂ ਨੇ। ਰੇਟ ਦਾ ਕੀ ਫਰਕ ਹੁੰਦਾ ਤੇ ਕੁਆਲਿਟੀ ਦਾ ਕੀ ਫਰਕ ਹੁੰਦਾ ਤੇ ਕਿੰਨਾ ਚਿਰ ਜਿਹੜਾ ਕਿ ਇਹਨੂੰ ਅਸੀਂ ਇਸਤੇਮਾਲ ਵੀ ਕਰ ਸਕਦੇ ਹਾਂ?
ਸਰ, ਕਸਟਮਰ ਦਾ ਇਦਾਂ ਕਿ ਅੱਜ ਕੱਲ ਜੋ ਵੀ ਸਿਸਟਮ ਚੱਲਦਾ ਪਿਆ, ਕਸਟਮਰ ਆ ਕੇ ਹਰ ਕਸਟਮਰ ਬ੍ਰਾਂਡ ਹੀ ਮੰਗੇ ਕਰਦਾ ਸਰ।
ਜੀ।
ਮੇਰੇ ਕੋਲ ਮਤਲਬ ਕੋਈ ਦੋ ਜਾਂ ਤਿੰਨ ਪਰਸੈਂਟ ਕਸਟਮਰ ਹੋਣਾ ਜਿਹੜਾ ਆ ਕੇ ਕਹਿੰਦਾ ਕਿ ਸਰ ਸਾਨੂੰ ਮਤਲਬ ਚੀਜ਼ ਵਧੀਆ ਚਾਹੀਦੀ ਹੈ।
ਜੀ।
ਵਧੀਆ ਦੇ ਵਿੱਚ ਬ੍ਰਾਂਡ ਆਉਂਦਾ, ਬ੍ਰਾਂਡ ਦਾ ਸਰ ਜਿਹੜਾ ਰੇਟ ਹੁੰਦਾ ਉਹ ਵੀ ਬੜਾ ਘੱਟ ਹੁੰਦਾ। ਜਿੱਦਾਂ ਐਮ ਆਰ ਪੀ ਜਿਹੜੇ ਦੋ ਨਾਨ ਬ੍ਰਾਂਡਡ ਪ੍ਰੋਡਕਟਸ ਹੁੰਦੇ, ਉਹਦੀ ਐਮ ਆਰ ਪੀ ਬਹੁਤ ਜ਼ਿਆਦਾ ਐਕਸੈਸ ਹੁੰਦੀ ਹੈ, ਤੁਸੀਂ ਵੀ ਸਮਝਦੇ ਹੋ ਚੀਜ਼।
ਜੀ ਜੀ ਜੀ
ਬਾਕੀ ਸਰ ਕਸਟਮਰ ਆਂਦਾ, ਉਹ ਟੈਲੀ ਕਰਕੇ ਆਂਦਾ ਹਰ ਜਗ੍ਹਾ ਤੋਂ, ਉਹਨੂੰ ਪਤਾ ਹੁੰਦਾ।
ਜੀ
ਉਹ ਸਾਡਾ ਦੁਕਾਨਦਾਰ ਤੇ ਆਪਣੀ ਜਗ੍ਹਾ ਤੇ ਬੈਠੇਗਾ, ਕਸਟਮਰ ਹਰ ਜਗ੍ਹਾ ਘੁੰਮਦਾ, ਬਾਜ਼ਾਰ 'ਚ ਹਰ ਜਗ੍ਹਾ ਘੁੰਮਦਾ, ਉਹਨੂੰ ਪਤਾ ਹੁੰਦਾ ਰੇਟ ਦਾ। ਜਿੱਦਾਂ ਤੁਸੀਂ ਦੇਖੇ ਕਰਦੇ ਹੋ ਸਾਡੇ Amazon, Flipkart ਦੇ, ਇਹ ਮੀਸ਼ੋ ਦੇ ਪਾਰਸਲ ਪਏ ਆ।
ਜੀ ਜੀ
ਇੱਥੇ ਤੁਸੀਂ ਦੇਖੇ ਕਰਦੇ ਹੋ Amazon ਦੇ ਪਾਰਸਲ ਪਏ ਆ, ਇਹ Flipkart ਦੇ ਪਏ ਆ, ਹਜੇ ਪੈਕ ਹੁੰਦੇ ਪਏ ਆ ਸਰ ਪਾਰਸਲ, ਜਿਹੜੇ ਅੱਜ ਪਾਰਸਲ ਜਾਣੇ ਆ।
ਜੀ। ਤੇ ਇਹ ਭਾਜੀ ਲਗਾਤਾਰ ਜੇ ਤੁਸੀਂ ਪੈਕਿੰਗ ਕੀਤੀ ਜਾ ਰਹੀ ਹੈ ਹੁਣ ਇੱਥੇ ਅੰਦਰ, ਤੇ ਜੇ ਅਸੀਂ ਗੱਲ ਕਰੀਏ ਤੇ ਕਿੰਨੇ ਕੁ ਰੋਜ਼ਾਨਾ ਜਿਹੜੀ ਤੁਹਾਡੀ ਹੈ ਆਨਲਾਈਨ ਜਿਹੜੀ ਸ਼ਿਪਿੰਗ ਹੁੰਦੀ ਹੈ?
ਸਰ, ਇਹ ਅਲੱਗ-ਅਲੱਗ ਹੈ, ਜਿੱਦਾਂ ਮੀਸ਼ੋ ਦੇ ਕਈ ਵਾਰੀ ਪੰਜਾਹ ਸੱਠ ਵੀ ਹੋ ਜਾਂਦੇ ਆ, ਫਲਿੱਪਕਾਰਟ ਦੇ ਵੀ ਅਲੱਗ ਹੁੰਦੇ ਆ ਤੇ ਮੀਸ਼ੋ ਉਹਦੇ Amazon ਦੇ ਵੀ ਅਲੱਗ ਹੁੰਦੇ ਆ ਤੇ ਸ਼ੋਪਸੀ ਦੇ ਵੀ ਅਲੱਗ ਹੁੰਦੇ ਆ।
ਜੀ। ਜੀ।
ਕਈ ਕਈ ਵਾਰ ਕਿਸੇ ਦੇ ਪੰਜਾਹ ਸੱਠ ਹੋ ਜਾਂਦੇ, ਕਈ ਵਾਰੀ ਸੌ ਤੱਕ ਵੀ ਐਵਰੇਜ ਪਹੁੰਚ ਜਾਂਦੀ ਹੈ। ਮਤਲਬ ਹਰ ਪਲੇਟਫਾਰਮ ਦੀ ਅਲੱਗ-ਅਲੱਗ ਐਵਰੇਜ ਹੁੰਦੀ ਹੈ।
ਜੀ ਸਰ, ਜਿਵੇਂ ਨਾ ਕਸਟਮਰ ਦੇ ਨਾ ਵਿਸ਼ਵਾਸ ਉਦੋਂ ਬਣਦਾ ਜਦੋਂ ਅਸੀਂ ਲੰਬੇ ਸਮੇਂ ਤੱਕ ਕੰਮ ਕਰਦੇ ਹਾਂ, ਤੇ ਕਈ ਸਾਡੇ ਕਸਟਮਰ ਜਾਣਦੇ ਵੀ ਨੇ, ਤੁਹਾਡੇ ਸਾਡੇ ਦਰਸ਼ਕ ਜਿਹੜੇ ਦੇਖ ਰਹੇ ਨੇ ਕਿ ਤੁਸੀਂ ਕਿੰਨੇ ਲੰਬੇ ਸਮੇਂ ਤੋਂ ਕੰਮ ਕਰ ਰਹੇ ਹੋ। ਕਈ ਨਵੇਂ ਉਹ ਜਾਣਨਾ ਵੀ ਚਾਹੁੰਦੇ ਨੇ ਕਿ ਤੁਸੀਂ ਪਹਿਲਾਂ ਛੋਟੀ ਤੋਂ ਵੱਡੇ ਤੱਕ ਕਿਵੇਂ ਪਹੁੰਚੇ ਇੱਥੇ।
ਸਰ, ਐਕਚੁਅਲੀ ਪਹਿਲੇ ਤੇ ਅਸੀਂ ਆਫਲਾਈਨ, ਜਿੱਦਾਂ ਤੁਸੀਂ ਪਹਿਲੇ ਵੀ ਕਈ ਵਾਰੀ ਇੱਥੇ ਆਏ ਹੋ ਤੇ ਤੁਸੀਂ ਉਸ ਵੇਲੇ ਮੇਰੇ ਖਿਆਲ ਨਾਲ ਪਹਿਲੇ ਵੇ ਦੇ ਥਰੂ ਆਏ ਹੋ, ਫਿਰ ਕੀ ਹੈ, ਕਈ ਨਿਊਜ਼ ਚੈਨਲ ਦੇ, ਅੱਜ ਤੁਸੀਂ ਇੱਕ ਹੋਰ ਨਵੇਂ ਚੈਨਲ ਦੇ ਨਾਲ ਆਏ ਹੋ, ਠੀਕ ਹੈ ਨਾ?
ਜੀ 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 ਜੀ
ਤੇ ਹੁਣ ਉਸ ਹਿਸਾਬ ਨਾਲ ਸਰ ਅਸੀਂ ਦੇਖੀਏ, ਤੁਸੀਂ ਵੀ ਦੇਖੋ ਕਿ variety sir time to time ਵੱਧਦੀ ਹੈ। ਤੇ ਪਹਿਲੇ ਮੈਂ ਤੁਹਾਨੂੰ ਜਿੱਦਾਂ ਪਹਿਲੇ ਵੀ ਦੱਸਿਆ ਕਿ ਪਹਿਲੇ ਸਿਰਫ ਅਸੀਂ ਆਫਲਾਈਨ ਕਰਦੇ ਸੀਗੇ, ਹੁਣ ਅਸੀਂ ਆਨਲਾਈਨ ਵੀ ਕਰਨਾ ਸ਼ੁਰੂ ਕਰਤਾ, ਜਿਹਦੇ ਕਾਰਨ ਵੈਰਾਈਟੀ ਵੀ ਵੱਧ ਗਈ ਹੈ ਸਰ।
ਜੀ। ਮਤਲਬ ਕਸਟਮਰ ਵੀ ਤੁਹਾਡੇ ਕੋਲ ਬਹੁਤ ਸਾਰਾ ਜਿਹੜੇ ਅਜਿਹੇ ਜੁੜ ਗਏ ਨੇ ਜਿਹੜੇ ਸਿਰਫ ਤੁਹਾਡੇ ਤੇ ਵਿਸ਼ਵਾਸ ਕਰਦੇ ਨੇ, ਤੁਹਾਡੇ ਨਾਲ ਜੁੜੇ ਹੋਏ ਨੇ, ਤੁਹਾਡੇ ਕੋਲ ਲਗਾਤਾਰ ਸਮਾਨ ਵੀ ਲੈ ਕੇ ਜਾ ਰਹੇ ਨੇ। ਤੇ ਜਿੱਥੇ ਤੁਸੀਂ ਗੱਲ ਕੀਤੀ ਹੈ ਕਿ ਤੁਸੀਂ ਇੱਥੇ ਤੁਹਾਡੇ ਕੋਲ ਕਸਟਮਰ ਪਹੁੰਚਦੇ ਨੇ, ਰਿਟੇਲ 'ਚ ਖਰੀਦਦੇ ਨੇ, ਹੋਲਸੇਲ 'ਚ ਵੀ ਤੁਹਾਡੇ ਕੋਲ ਇੱਥੇ ਮਾਲ ਜਾਂਦਾ?
ਸਰ, ਹੋਲਸੇਲ ਪਹਿਲੇ ਤਾਂ ਮੈਂ ਬੜੀ ਕਰਦਾ ਸੀਗਾ, ਹੁਣ ਮੈਂ ਹੋਲਸੇਲ ਕਾਫੀ ਘੱਟ ਕਰਤੀ ਹੈ, ਕਿਉਂਕਿ ਆਨਲਾਈਨ ਤੁਹਾਨੂੰ ਪਤਾ ਜਿਹੜਾ ਬੰਦਾ ਮਾਲ ਕੰਮ ਕਰਦਾ ਉਹਦੇ 'ਚ ਸਰ ਉਧਾਰ ਵੀ ਚਲਾ ਜਾਂਦਾ ਤੇ ਇੱਕ ਜਗ੍ਹਾ ਤੇ ਉਹਦਾ ਪੈਸੇ ਦੀ ਰੋਟੇਸ਼ਨ ਵੀ ਘੁੰਮਣੀ ਹੁੰਦੀ ਹੈ, ਤੇ ਤਾਂ ਕਰਕੇ ਮੈਂ ਹੋਰ ਇੱਕ ਮੇਰੇ ਕੋਲ ਟਾਈਮ ਨਹੀਂ ਹੁੰਦਾ ਕਿ ਮੈਂ ਦੁਕਾਨ ਛੱਡ ਕੇ ਆਪਣੇ ਮਤਲਬ ਸਿਸਟਮ ਨੂੰ ਛੱਡ ਕੇ, ਕੰਪਿਊਟਰ ਨੂੰ ਛੱਡ ਕੇ ਮੈਂ ਉੱਥੇ ਮਤਲਬ ਦੁਕਾਨ ਤੋਂ ਦੁਕਾਨ ਜਾਵਾਂ।
ਜੀ ਜੀ
ਹੁਣ ਉਹ ਕੰਮ ਅਸੀਂ ਹੋਲਸੇਲ ਦਾ ਮਤਲਬ ਕਾਫੀ ਘੱਟ ਕਰਤਾ, ਜਿਹੜਾ ਦੁਕਾਨ ਸ਼ਾਪਕੀਪਰਸ ਨੂੰ ਦਿੰਦੇ ਸੀਗੇ।
ਜੀ
ਹੁਣ ਜਿਨ੍ਹਾਂ ਨੂੰ ਚਾਹੀਦਾ ਹੁੰਦਾ ਸਮਾਨ, ਉਹ ਸ਼ਾਪਕੀਪਰ ਦੁਕਾਨ ਤੇ ਹੀ ਆ ਜਾਂਦੇ ਆ।
ਓਕੇ ਜੀ।
ਇਹ ਚੀਜ਼।
ਤੇ ਇਹ ਸਰ ਸੈਕਸ਼ਨ ਜਿਹੜਾ ਹੁਣ ਇਹਦੇ ਬਾਰੇ ਵੱਧਦੇ ਆ, ਕਿਉਂਕਿ ਇੱਥੇ ਬਹੁਤ ਸਾਰੀ ਜਿਹੜੀ ਕਿ ਵੈਰਾਈਟੀ ਦੇਖਣ ਨੂੰ ਮਿਲ ਰਹੀ ਆ, ਕਿਉਂਕਿ ਸ਼ਹਿਰ ਦੇ ਵਿੱਚ ਕਈ ਦੁਕਾਨਾਂ ਤੇ ਲੋਕੀ ਜਾਂਦੇ ਨੇ, ਉਹਨਾਂ ਨੂੰ ਇੰਨੀ ਵੈਰਾਈਟੀ ਦੇਖਣ ਨੂੰ ਨਹੀਂ ਮਿਲਦੀ, ਤੇ ਇੱਥੇ ਬਹੁਤ ਸਾਰੀ ਜਿਹੜੀ ਵੈਰਾਈਟੀ ਹੈ। ਕਿਹੜਾ ਸੈਕਸ਼ਨ ਹੈ ਤੇ ਕੀ ਕੀ ਖਾਸ ਜਿਹੜਾ ਕਿ ਬਾਕੀ ਸ਼ਹਿਰ ਨਾਲੋਂ ਇੱਥੇ ਮਿਲੇਗਾ?
ਸਰ, ਹੁਣ ਸ਼ਹਿਰ ਦੀ ਦੁਕਾਨਾਂ ਤੇ ਮੈਂ ਕੋਈ ਘੁੰਮੀ ਨਹੀਂ ਹੈਗੀ, ਪਰ ਉਹਨੇ ਆਪਣੇ ਕਾਊਂਟਰ ਦੇ ਹਿਸਾਬ ਨਾਲ ਮੈਂ ਤੁਹਾਨੂੰ ਦੱਸ ਦਿੰਦਾ ਕਿ ਮੇਰੇ ਕੋਲ ਤੁਹਾਨੂੰ ਬੈਸਟ ਮਟੀਰੀਅਲ ਮਿਲ ਜਾਏਗਾ, ਠੀਕ ਹੈ ਨਾ?
ਜੀ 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 ਜੀ
ਜਿੱਦਾਂ ਇੱਥੇ ਤੁਸੀਂ ਕੋਈ ਵੀ ਚੀਜ਼ ਦੇਖ ਲਓ, ਜਿੱਦਾਂ ਇਹ ਬੋਨ ਚਾਈਨਾ ਦੇ ਮੱਗਸ ਹੈਗੇ ਆ, ਠੀਕ ਹੈ, ਹਰ ਕੁਆਲਿਟੀ ਦੇ ਮੱਗਸ ਇੱਥੇ ਤੁਹਾਨੂੰ ਬੋਨ ਚਾਈਨਾ ਦੇ ਮਿਲ ਜਾਣਗੇ, ਸਿਰਾਮਿਕ ਦੇ ਮਿਲ ਜਾਣਗੇ ਤੇ ਅੱਛੀ ਕੁਆਲਿਟੀ ਦਾ ਮਿਲੇਗਾ।
ਜੀ
ਕੋਈ ਮਤਲਬ ਉਹ ਨਹੀਂ ਹੈਗਾ ਕਿ ਅੱਜ ਤੁਸੀਂ ਲੈ ਕੇ ਜਾਓਗੇ, ਦੋ ਦਿਨ ਬਾਅਦ, ਤਿੰਨ ਦਿਨ ਬਾਅਦ ਉਹਦਾ ਕਲਰ ਜਿਹੜਾ ਉਤਰ ਜਾਏਗਾ, ਉਹਦੀ ਪ੍ਰੋਪਰ ਗਾਰੰਟੀ ਹੋਏਗੀ ਸਰ।
ਜੀ। ਬਸ ਸਰ, ਜਿਹੜੇ ਆਨਲਾਈਨ ਰਿਟਰਨ ਤੁਸੀਂ ਲਿਖਿਆ ਇਸ ਸੈਕਸ਼ਨ ਦੇ ਵਿੱਚ, ਇਹ ਉਹੀ ਮਾਲ ਆ ਜਿਹੜਾ ਵਾਪਸ ਆ ਜਾਂਦਾ ਹੈ?
ਸਰ, ਜਿੱਦਾਂ ਕੁਝ ਮਾਲ ਵਾਪਸ ਆ ਜਾਂਦਾ, ਕਸਟਮਰ ਮੰਗਾਉਂਦਾ, ਉਹਦੇ ਬਾਅਦ ਪੀਸ ਉਹ ਵਾਪਸ ਲੈ ਕਰ ਦਿੰਦਾ, ਤੇ ਉਹਦੇ ਜਿੱਦਾਂ ਕੋਈ ਪੀਸ ਇੱਕ ਅੱਧਾ ਟੁੱਟ ਗਿਆ, ਜਿੱਦਾਂ ਕੱਪਸ ਦੇ ਪੀਸ ਹੈਗਾ, ਕੱਪਸ 'ਚ ਛੇ ਪੀਸ ਦਾ ਸੈੱਟ ਹੁੰਦਾ ਤੇ ਉਹ 'ਚੋਂ ਇੱਕ ਅੱਧਾ ਪੀਸ ਟੁੱਟ ਗਿਆ ਤੇ ਉਹਨੂੰ ਅਸੀਂ ਇੱਥੇ ਲਗਾ ਦਿੰਦੇ ਹਾਂ, ਠੀਕ ਹੈ।
ਜੀ ਜੀ ਜੀ
ਤੇ ਉਹਦੇ ਬਾਅਦ ਜੇ ਅਸੀਂ ਮਤਲਬ ਜੇ ਕਸਟਮਰ ਇੱਥੋਂ ਲੈ ਜਾਂਦਾ, ਠੀਕ ਹੈ, ਦੋ ਚਾਰ ਪੰਜ ਦਿਨਾਂ ਦੇ ਅੰਦਰ, ਜੇ ਨਹੀਂ ਲੈ ਕੇ ਜਾਂਦਾ ਤੇ ਫਿਰ ਅਸੀਂ ਇਹਨੂੰ ਕਲੇਮ ਵੀ ਕਰ ਲੈਂਦੇ ਹਾਂ। ਜਿੱਦਾਂ ਫਲਿੱਪਕਾਰਟ ਤੋਂ ਆਉਂਦੇ, ਫਲਿੱਪਕਾਰਟ ਤੋਂ ਕਲੇਮ ਕਰ ਲੈਂਦੇ ਹਾਂ। ਉਹ ਜੋ ਇਹਦੀ ਇੰਸ਼ੋਰਡ ਵੈਲਿਊ ਸਾਨੂੰ ਉਹਨੇ ਦੇਣੀ ਹੁੰਦੀ, ਉਹ ਇੰਸ਼ੋਰਡ ਵੈਲਿਊ ਅਸੀਂ ਕਸਟਮਰ ਕੋਲ ਲੈ ਲੈਂਦੇ ਹਾਂ।
ਜੀ।
ਜੇ ਦੇਤੀ, ਕਸਟਮਰ ਨੂੰ ਪਸੰਦ ਆ ਗਿਆ, ਠੀਕ ਹੈ, ਨਹੀਂ ਤਾਂ ਅਸੀਂ ਆਨਲਾਈਨ ਕਲੇਮ ਕਰ ਦਿੰਦੇ ਹਾਂ।
ਮਤਲਬ ਜਿਹੜੇ ਆਨਲਾਈਨ ਇਹਦਾ ਰੇਟ ਜਿਹੜੇ ਵਾਪਸ ਆਉਂਦੇ ਘੱਟ ਜਾਂਦਾ ਜਾਂ ਜਾਂ ਰੇਟ ਉਹੀ ਰਹਿੰਦਾ?
ਸਰ, ਰੇਟ ਬਹੁਤ ਘਟਦਾ, ਬਹੁਤ ਜ਼ਿਆਦਾ ਘਟ ਜਾਂਦਾ, ਬਹੁਤ ਜ਼ਿਆਦਾ।
ਉਹ ਘੱਟ ਜਾਂਦਾ, ਫਰਕ ਪੈ ਜਾਂਦਾ, ਫਰਕ ਪੈ ਜਾਂਦਾ।
ਹਾਂਜੀ ਹਾਂਜੀ।
ਤੇ ਸਰ ਅੱਗੇ ਵਧਦੇ ਹਾਂ, ਹੋਰ ਬਹੁਤ ਸਾਰੇ ਅਸੀਂ ਇੱਥੇ ਦੇਖ ਰਹੇ ਹਾਂ ਕਿ ਜਿਹੜੇ ਸਾਡੀ ਕਰੋਕਰੀ ਆ, ਉਹਦੀ ਤੁਹਾਡੇ ਕੋਲ ਵੈਰਾਈਟੀ ਬਹੁਤ ਜ਼ਿਆਦਾ ਹੈ, ਤੇ ਇੱਥੇ ਮੈਨੂੰ ਲੱਗ ਰਿਹਾ ਕਿ ਕੁਛ ਨਾ ਕੁਛ ਲਗਜ਼ਰੀਜ਼ ਆਈਟਮ ਵੀ ਨੇ ਤੁਹਾਡੇ ਕੋਲ, ਤੇ ਇਹਨਾਂ ਬਾਰੇ ਥੋੜੀ ਜਿਹੀ ਜਾਣਕਾਰੀ ਦਿਓ ਸਰ।
ਸਰ, ਹੁਣ ਲਗਜ਼ਰੀ ਆਈਟਮਸ ਦੇ ਵਿੱਚ ਤੇ ਇਹ ਤੇ ਇੱਕ ਇੱਕ ਆਈਟਮ ਤੇ ਮੈਂ ਤੁਹਾਨੂੰ ਦੱਸ ਨਹੀਂ ਸਕਦਾ ਜਿਸ ਹਿਸਾਬ ਦੀ ਵੈਰਾਈਟੀ ਹੈ।
ਜੀ ਜੀ
ਹੁਣ ਜਿੱਦਾਂ ਤੁਸੀਂ ਕੈਂਡੀਜ਼ ਦੇਖ ਲਓ, ਡਰਾਈ ਫਰੂਟ ਕੈਂਡੀਜ਼ ਹੈ, ਮਲਟੀਪਰਪਸ ਹੈਗੀਆਂ, ਕਈ ਏਅਰ ਟਾਈਟ ਕੈਂਡੀਜ਼ ਹੈ ਇਹਦੇ 'ਚ, ਠੀਕ ਹੈ।
ਜੀ
ਇਹ ਕੇਸ ਰੋਲਸ ਵਗੈਰਾ ਆ ਗਏ, ਮਿਲਟਨ ਦੇ ਆ ਗਏ, ਦੂਸਰੇ ਆ ਗਏ ਸਰ, ਸਾਰੇ ਆਲਮੋਸਟ ਮਿਲਟਨ ਦੇ ਹੀ ਹੈ।
ਜੀ ਜੀ
ਤੇ ਮਿਲਟਨ ਦਾ ਬ੍ਰਾਂਡ ਸਰ ਕਸਟਮਰ ਨੂੰ ਸਮਝਾਉਣ ਦੀ ਵੀ ਜ਼ਰੂਰਤ ਨਹੀਂ ਪੜਦੀ, ਕਸਟਮਰ ਨੂੰ ਸਾਡੇ ਬਾਰੇ ਉਹ ਮਿਲਟਨ ਨੂੰ ਮਿਲਟਨ ਦੇ ਬਾਰੇ ਕਸਟਮਰ ਨੂੰ ਜ਼ਿਆਦਾ ਪਤਾ ਹੁੰਦਾ ਸਰ।
ਜੀ। ਤੇ ਜਦੋਂ ਨਾ ਸਮਾਨ ਲੋਕੀ ਵੇਖਦੇ ਨੇ ਨਾ, ਖਾਸ ਤੌਰ ਤੇ ਜਿਹੜੀ ਸਾਡੀ ਜ਼ਿਆਦਾ ਜਿਹੜੇ ਕਸਟਮਰ ਨੇ, ਉਹਨਾਂ ਦੇ ਮਨਾਂ ਦੇ ਵਿੱਚ ਕਿਤੇ ਰੇਟ ਨੂੰ ਲੈ ਕੇ ਵੀ ਆਉਂਦਾ ਹੈ ਕਿ ਯਾਰ ਰੇਟ ਕਿਤੇ ਬਹੁਤੇ ਹੀ ਹਾਈ ਫਾਈ ਨਾ ਹੋਣ, ਤੇ ਕਿ ਰੇਟ ਦੇ ਜਿਹੜਾ ਮਾਰਕੀਟ ਨਾਲੋਂ ਕਿੰਨਾ ਕੁ ਫਰਕ ਮਿਲਦਾ ਦੇਖਣ ਨੂੰ? ਤੇ
ਸਰ, ਮਾਰਕੀਟ ਦਾ ਤੇ ਮੈਨੂੰ ਪਤਾ ਨਹੀਂ, ਪਰ ਮੈਂ ਇੰਨਾ ਕਹਿ ਸਕਦਾ ਕਿ ਜਿਹੜਾ ਵੀ ਕਸਟਮਰ ਆਉਂਦਾ ਇੱਥੇ ਹਰ ਚੀਜ਼ ਦਾ ਰੇਟ ਜਿਹੜਾ ਟੈਕਸ ਦੇ ਉੱਪਰ ਲਿਖੇ ਦਾ, ਐਮ ਆਰ ਪੀ ਵੀ ਲਿਖੀ ਹੈ।
ਜੀ ਜੀ
ਜਿੱਦਾਂ ਤੁਸੀਂ ਦੇਖ ਸਕਦੇ ਹੋ, ਇਹਦੀ ਐਮ ਆਰ ਪੀ ਜਿਹੜੀ ਹੈਗੀ ਹੈ ਜਿੱਦਾਂ ਛਿਆਸੀ ਸੌ ਬਾਈ ਰੁਪਏ ਹੈਗੀ ਹੈ, ਤੇ ਟੈਗ ਦੇ ਉੱਪਰ ਲਿਖੇ ਦਾ ਪਚਵੰਜਾ ਸੌ ਰੁਪਏ, ਠੀਕ ਹੈ ਸਰ।
ਜੀ ਜੀ
ਤੇ ਮਤਲਬ ਐਮ ਆਰ ਪੀ ਵੀ ਲਿਖੀ ਦੀ ਹੈ ਤੇ ਸਾਡਾ ਸੇਲ ਪ੍ਰਾਈਸ ਵੀ ਲਿਖੇ ਦਾ। ਬਾਕੀ ਕੋਈ ਕਸਟਮਰ ਆਂਦਾ, ਉਹਨੂੰ ਅਸੀਂ ਕਹਿ ਦਿੰਦੇ ਹਾਂ ਆਨਲਾਈਨ 'ਚ ਰੇਟ ਫਲਕਚੁਏਟ ਹੁੰਦੇ ਰਹਿੰਦੇ, ਉੱਪਰ ਵੀ ਹੋ ਜਾਂਦੇ, ਥੱਲੇ ਵੀ ਹੋ ਜਾਂਦੇ, ਠੀਕ ਹੈ ਸਰ।
ਜੀ
ਤੇ ਅਸੀਂ ਇਹਨੂੰ ਕਹਿ ਦਿੰਦੇ ਕਿ ਜੇ ਤੁਸੀਂ ਕੋਈ ਸਿਸਟਮ ਹੈਗਾ, ਤੁਸੀਂ ਆਪਣਾ ਚੈੱਕ ਕਰ ਲਓ ਆਨਲਾਈਨ ਦੇ ਵਿੱਚ, ਜੋ ਵੀ ਰੇਟ ਹੋਏਗਾ ਅਸੀਂ ਉਹਨੂੰ ਉਸ ਰੇਟ ਤੇ ਦੇ ਦਾਂਗੇ।
ਜੀ
ਮਾਰਕੀਟ ਦਾ ਤਾਂ ਸਰ ਮੈਨੂੰ ਪਤਾ ਨਹੀਂ, ਮੈਂ ਤਾਂ ਇੱਥੋਂ ਨਿਕਲਦਾ ਨਹੀਂ, ਬਾਕੀ ਕਸਟਮਰ ਨੂੰ ਜ਼ਿਆਦਾ ਪਤਾ ਹੁੰਦਾ।
ਜੀ
ਬਾਕੀ ਸਿਸਟਮ ਤੁਸੀਂ ਦੇਖੇ ਹੀ ਕਰਦੇ।
ਜੀ। ਮਨੂ ਜੀ, ਤੁਸੀਂ ਜਿਹੜੀ ਹੁਣ ਨਵੀਆਂ ਐਡੀਸ਼ਨ ਵੀ ਕੀਤੀਆਂ ਨੇ ਇੱਥੇ ਬਹੁਤ ਸਾਰੀਆਂ, ਇਹਨਾਂ ਬਾਰੇ ਥੋੜੀ ਜਿਹੀ ਜਾਣਕਾਰੀ ਦਿਓ, ਕਿਉਂਕਿ ਇਹ ਵੀ ਥੋੜੇ ਜਿਹੜੇ ਜਿਹੜੇ ਕਿਚਨ ਦੇ ਵਿੱਚ ਯੂਜ਼ ਕੀਤੇ ਜਾਣ ਵਾਲੇ ਬਹੁਤ ਰੇਅਰ ਪ੍ਰੋਡਕਟਸ ਮਿਲਦੇ ਨੇ ਇੱਥੇ, ਇਹਨਾਂ ਬਾਰੇ ਥੋੜੀ ਜਿਹੀ ਜਾਣਕਾਰੀ ਦਿਓ।
ਸਰ, ਇਹਦੇ 'ਚ ਤੁਹਾਨੂੰ ਕਿਚਨ ਵਾਲੀ ਆਈਟਮਸ ਹੈ, ਅਪਲਾਈਐਂਸਿਸ 'ਚ ਤੁਹਾਨੂੰ ਸਾਰਾ ਮਿਲ ਜਾਏਗਾ। ਏਅਰ ਫਰਾਇਰ ਮਿਲ ਜਾਏਗਾ, ਗਲੈਨ ਦਾ ਵੀ ਮਿਲ ਜਾਏਗਾ, ਫਿਲਿਪਸ ਦਾ ਵੀ ਮਿਲ ਜਾਏਗਾ, ਸਕਾਈਲਾਈਨ ਦਾ ਵੀ ਮਿਲ ਜਾਏਗਾ। ਜੇ ਤੁਸੀਂ ਮਿਕਸਰ ਗ੍ਰਾਈਂਡਰਸ ਦੇ ਵਿੱਚ ਆਓ, ਸੁਜਾਤਾ ਵੀ ਮਿਲ ਜਾਏਗਾ, ਬਜਾਜ ਵੀ ਮਿਲ ਜਾਏਗਾ, ਫਿਲਿਪਸ ਵੀ ਮਿਲ ਜਾਏਗਾ। ਉਸੇ ਤਰ੍ਹਾਂ ਜੂਸਰਸ ਦੇ ਵਿੱਚ ਵੀ ਤੁਹਾਨੂੰ ਸਾਰੀ ਆਈਟਮਸ ਮਿਲ ਜਾਣਗੀਆਂ। ਥੱਲੇ ਇੰਡਕਸ਼ਨਸ ਲੱਗੇ ਹੈ, ਇਹਦੇ ਵਿੱਚ ਵੀ ਆਈਟਮਸ ਅਪਲਾਈਐਂਸਿਸ 'ਚ ਸਾਰਾ ਮਿਲ ਜਾਏਗਾ।
ਜੀ ਜੀ।
ਅੱਗੇ ਤੁਸੀਂ ਚੱਲ ਜਾਓਗੇ, ਬਾਰਬੀਕਿਊ ਗ੍ਰਿਲਰਸ ਵਗੈਰਾ ਲੱਗੇ ਆ, ਟੋਸਟਰਸ ਵਗੈਰਾ ਲੱਗੇ ਆ, ਆਇਰਨਸ ਵਗੈਰਾ ਲੱਗੀਆਂ। ਆਲਮੋਸਟ ਤੁਹਾਨੂੰ ਸਾਰੀ ਆਈਟਮ ਮਿਲ ਜਾਏਗੀ ਜਿਹੜੀ ਇੱਕ ਘਰ ਦੇ ਵਿੱਚ ਯੂਜ਼ ਹੁੰਦੀ ਹੈ।
ਕਿਚਨ ਦੇ ਵਿੱਚ ਯੂਜ਼ ਕਰਨ ਵਾਲੀ ਜਿਹੜੀ ਹਰ ਤਰੀਕੇ ਦੀ ਆਈਟਮ ਹੈ, ਛੋਟੀ ਤੋਂ ਲੈ ਕੇ ਵੱਡੀ ਆਈਟਮ ਤੱਕ, ਜਿਹੜੀ ਕਿ ਅਸੀਂ ਮਾਡਰਨ ਟੈਕਨੋਲੋਜੀ ਦੇ ਨਾਲ ਨਾਲ ਚੱਲ ਰਹੇ ਹਾਂ, ਤੇ ਉਹ ਬਹੁਤ ਸਾਰੀਆਂ ਜਿਹੜੀਆਂ ਆਈਟਮਾਂ ਇੱਥੇ ਸਾਨੂੰ ਦੇਖਣ ਨੂੰ ਮਿਲਦੀਆਂ ਤੇ ਉਹ ਇੱਥੇ ਮਿਲ ਵੀ ਜਾਣਗੀਆਂ।
ਬਿਲਕੁਲ ਸਰ,
ਤੇ ਸਰ, ਜੇ ਗੱਲ ਕਰੀਏ ਦੀਵਾਲੀ ਦਾ ਮੌਕਾ ਆ, ਤਿਉਹਾਰਾਂ ਦੇ ਦਿਨ ਨੇ, ਦੁਸਹਿਰਾ ਵੀ ਆਉਣ ਵਾਲਾ ਆ, ਤੇ ਸਾਡੇ ਜਿਹੜੇ ਦਰਸ਼ਕ ਨੇ, ਮੈਂ ਹਰ ਵਾਰੀ ਜਿੱਥੇ ਵੀ ਜਾਂਦਾ ਡਿਸਕਾਊਂਟ ਜਾਂ ਗਿਫਟ ਲੈ ਕੇ ਜ਼ਰੂਰ ਜਾਂਦਾ, ਤੇ ਜਿਹੜੇ ਦਰਸ਼ਕ ਤੁਹਾਡੇ ਕੋਲ ਇੱਥੇ ਪਹੁੰਚਣਗੇ, ਤੁਸੀਂ ਉਹਨਾਂ ਨੂੰ ਕੀ ਖਾਸ ਦਿਓਗੇ ਸਾਡੇ ਵੱਲੋਂ?
ਬਿਲਕੁਲ। ਬੇਸਿਕਲੀ ਸਰ, ਅਸੀਂ ਦੀਵਾਲੀ ਦਾ ਜਿਹੜਾ ਸਿਸਟਮ ਦੇ ਹਿਸਾਬ ਨਾਲ ਹਰ ਚੀਜ਼ ਦੇ ਉੱਪਰ ਉਸ ਹਿਸਾਬ ਦਾ ਡਿਸਕਾਊਂਟ ਕਰਤਾ।
ਜੀ।
ਕਿਸੇ ਤੇ ਪੰਜਾਹ ਪਰਸੈਂਟ ਹੈ, ਕਿਸੇ ਤੇ ਚਾਲੀ ਪਰਸੈਂਟ ਹੈ, ਬ੍ਰਾਂਡ ਦੇ ਹਿਸਾਬ ਨਾਲ ਹੈ ਸਰ।
ਜੀ।
ਕਿਸੇ ਤੇ ਸੱਠ ਪਰਸੈਂਟ ਵੀ ਹੈਗਾ, ਕਿਸੇ ਤੇ ਸੱਠ ਪਰਸੈਂਟ ਤੋਂ ਅਬਵ ਵੀ ਹੈਗਾ।
ਜੀ ਜੀ
ਤੇ ਹੁਣ ਜੇ ਤੁਸੀਂ ਕਹੋਗੇ ਇੱਕ ਹੌਕਿੰਸ ਬ੍ਰਾਂਡ ਆ ਗਿਆ, ਉਹਦੇ ਤੇ ਤਾਂ ਸਾਰਿਆਂ ਨੂੰ ਪਤਾ ਕਿ ਕਿੰਨਾ ਡਿਸਕਾਊਂਟ ਆਉਂਦਾ, ਉਹਦੇ ਤੇ ਘੱਟ ਵੀ ਹੈ, ਤੇ ਉਹਦੇ ਤੇ ਕਈ ਕੁਝ ਐਸੇ ਪ੍ਰੋਡਕਟ ਹੈ ਜਿਹਦੇ ਤੇ ਜ਼ਿਆਦਾ ਵੀ ਹੈਗਾ।
ਜੀ ਜੀ।
ਤੇ ਡਿਸਕਾਊਂਟ ਦਾ ਸਰ ਆਲਰੇਡੀ ਹੁਣ ਮੈਂ ਇੱਕ ਇੱਕ ਪ੍ਰੋਡਕਟ ਦਾ ਤਾਂ ਤੁਹਾਨੂੰ ਦੱਸ ਨਹੀਂ ਸਕਦਾ ਕਿ ਕਿਸ ਪ੍ਰੋਡਕਟ ਦਾ ਕਿੰਨਾ, ਮੈਂ ਤੁਹਾਨੂੰ ਆਲਮੋਸਟ ਦੱਸਤਾ ਕਿ ਹਰ ਪ੍ਰੋਡਕਟ ਦੇ ਉੱਪਰ ਅਸੀਂ ਆਲਰੇਡੀ ਡਿਸਕਾਊਂਟ ਰੇਟ ਕਰਤਾ। ਕਸਟਮਰ ਆਏ, ਟੈਲੀ ਕਰੇ, ਆਨਲਾਈਨ ਰੇਟ ਟੈਲੀ ਕਰੇ, ਮਾਰਕੀਟ 'ਚੋਂ ਟੈਲੀ ਕਰੇ, ਤੇ ਫਿਰ ਜੇ ਕੁਝ ਹੈ ਤਾਂ ਫਿਰ ਸਾਡੇ ਨਾਲ ਗੱਲ ਕਰੇ, ਜੋ ਹੋ ਸਕੇਗਾ ਅਸੀਂ ਕਰਾਂਗੇ।
ਸਾਡਾ ਵੀ ਮਾਣ ਰੱਖੋਗੇ ਸਰ ਤੁਸੀਂ?
ਸਰ, ਤੁਹਾਡਾ ਤਾਂ ਮਾਨ ਅੱਜ ਤੱਕ ਸ਼ੁਰੂ ਸ਼ੁਰੂ ਤੋਂ ਰੱਖਿਆ, ਹੁਣ ਵੀ ਰੱਖਾਂਗੇ।
ਸਰ, ਹੁਣ ਜੇ ਗੱਲ ਕਰੀਏ, ਤੁਹਾਡੇ ਕੋਲ ਹਰ ਚੀਜ਼ ਇੱਥੇ ਅਵੇਲੇਬਲ ਹੈ ਤੇ ਮੈਂ ਦੇਖ ਰਿਹਾ ਕਿ ਡਸਟਬਿਨ ਦੀ ਵੈਰਾਈਟੀ ਤੁਸੀਂ ਬਹੁਤ ਸਾਰੀ ਰੱਖੀ ਹੋਈ ਆ ਤੇ ਹੋਰ ਬਹੁਤ ਸਾਰਾ ਸਮਾਨ ਤੁਸੀਂ ਪਹਿਲਾਂ ਨਾਲੋਂ ਵੀ ਜ਼ਿਆਦਾ ਤੁਸੀਂ ਜਿਹੜਾ ਕਿ ਆਪਣਾ ਇੱਥੇ ਵਧਾ ਲਿਆ ਆ, ਤਰੱਕੀ ਤੁਸੀਂ ਬਹੁਤ ਕੀਤੀ ਆ ਤੇ ਮੈਨੂੰ ਲੱਗਦਾ ਕਿ ਕਸਟਮਰ ਵੀ ਤੁਹਾਡੇ ਨਾਲ ਪਹਿਲਾਂ ਨਾਲੋਂ ਜੁੜੇ ਹੋਣਗੇ ਹੋਰ ਜ਼ਿਆਦਾ ਤੇ ਉਮੀਦ ਕਰਦਾ ਕਿ ਹੋਰ ਵੀ ਬਹੁਤ ਸਾਰੇ ਕਸਟਮਰ ਜੁੜਨਗੇ। ਇੱਕ ਵਾਰੀ ਲਾਸਟ ਦੇ ਵਿੱਚ ਤੁਸੀਂ ਫਿਰ ਦਰਸ਼ਕਾਂ ਨੂੰ ਜਿਹੜੀ ਆ ਪ੍ਰੋਪਰ ਲੋਕੇਸ਼ਨ ਬਾਰੇ ਜਾਣਕਾਰੀ ਦੇ ਦਿਓ ਜੀ।
ਸਰ, ਲੋਕੇਸ਼ਨ ਮੈਂ ਪਹਿਲੇ ਵੀ ਦੱਸੀ ਹੈ ਕਿ ਸ਼ਾਪ ਦਾ ਨਾਮ ਹੈਗਾ ਲਾਲ ਦਿਆਲ ਇੰਟਰਪ੍ਰਾਈਜ਼ਸ, ਹੋਲਸੇਲ ਮਿਨੀ ਮਾਲ, ਬਜਰੀ ਕੰਪਨੀ, ਢਾਕੀ ਰੋਡ, ਪਠਾਨਕੋਟ।
ਜੀ। ਜੀ।
ਤੇ ਜਿਹੜੀ ਸ਼ਾਪ ਖੁੱਲੀ ਸੀਗੀ, ਇਹ ਖੁੱਲੀ ਸੀਗੀ ਦਸ ਅਪ੍ਰੈਲ ਦੋ ਹਜ਼ਾਰ ਪੰਦਰਾਂ ਦੇ ਵਿੱਚ।
ਜੀ।
ਤੇ ਜਿਹੜਾ ਨੰਬਰ ਸੀਗਾ ਉਹ ਤੇ ਦੋ ਹਜ਼ਾਰ ਗਿਆਰਾਂ ਦਾ ਰਜਿਸਟਰਡ ਹੈ।
ਜੀ।
ਤੇ ਉਹਦੇ ਬਾਅਦ ਉਹ ਮਤਲਬ ਉਹਦੇ 'ਚ ਕਨਵਰਟ ਕੀਤਾ ਸੀਗਾ ਅਸੀਂ ਸ਼ਾਪ ਦੇ ਵਿੱਚ ਉਹ ਨੰਬਰ।
ਜੀ।
ਤੇ ਬਾਕੀ ਆਪਣਾ ਲੋਕੇਸ਼ਨ, ਕੋਈ ਕਿਸੇ ਕਸਟਮਰ ਨੇ ਆਣਾ, ਕੋਈ ਮਤਲਬ ਉਹਨੂੰ ਟ੍ਰੈਫਿਕ ਦਾ ਕੋਈ ਚੱਕਰ ਨਹੀਂ ਹੈ, ਢਾਕੀ ਰੋਡ ਤੇ ਆਏ ਆਪਣਾ ਈਜ਼ੀਲੀ, ਖੁੱਲੀ ਤੇਤੀ ਤੇਤੀ ਫੁੱਟ ਦੀ ਸੜਕ ਹੈ, ਇੱਥੇ ਕੋਈ ਐਸੀ ਪ੍ਰੋਬਲਮ ਨਹੀਂ ਹੈ, ਗੱਡੀ 'ਚ ਆਏ, ਜਿਹ 'ਚ ਮਰਜ਼ੀ ਆਏ, ਕੋਈ ਟ੍ਰੈਫਿਕ ਦਾ, ਕੋਈ ਪਾਰਕਿੰਗ ਦਾ ਕੋਈ ਇਸ਼ੂ ਨਹੀਂ ਹੈ।
ਜੀ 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 ਜੀ,
ਈਜ਼ੀਲੀ ਕਸਟਮਰ ਆਏ, ਈਜ਼ੀ ਟੂ ਅਪਰੋਚ ਹੈ ਮਤਲਬ।
ਜੀ। ਸੋ ਦਰਸ਼ਕੋ, ਤੁਹਾਨੂੰ ਅਸੀਂ ਅੱਜ ਲੈ ਕੇ ਆਏ ਹਾਂ ਲਾਲ ਦਿਆਲ, ਜਿਹੜੇ ਤੁਹਾਡੇ ਕਿਚਨ ਅਪਲਾਈਐਂਸਸ ਇੱਥੇ ਮਿਲਣਗੇ ਤੁਹਾਨੂੰ। ਮਿੰਨੀ ਮਾਲ ਜਿਹੜਾ ਕਿ ਇਹਨਾਂ ਨੇ ਬਣਾ ਰੱਖਿਆ ਇੱਥੇ, ਪਰ ਮਿੰਨੀ ਦੇ ਨਾਲੋਂ ਮੈਨੂੰ ਲੱਗਦਾ ਜ਼ਿਆਦਾ ਵੱਡਾ ਹੀ ਹੈ ਇੱਥੇ ਮਾਲ, ਕਿਉਂਕਿ ਇਹਨਾਂ ਕੋਲ ਸੈਕਸ਼ਨ ਬਹੁਤ ਜ਼ਿਆਦਾ ਨੇ, ਦਸ ਤੋਂ ਵੱਧ ਸੈਕਸ਼ਨ ਹੈ ਤੇ ਮੈਨੂੰ ਲੱਗਦਾ ਕਿ ਹਜ਼ਾਰਾਂ ਜਿਹੜੀ ਕਿ ਇਹਨਾਂ ਦੇ ਕੋਲ ਵੈਰਾਈਟੀਆਂ ਵੀ ਇੱਥੇ ਪਈਆਂ ਨੇ। ਤੁਹਾਡੇ ਕਿਚਨ ਦੀ ਹਰ ਜ਼ਰੂਰਤ ਦਾ ਸਮਾਨ ਇੱਥੇ ਤੁਹਾਨੂੰ ਵਧੀਆ ਜਿਹੜੇ ਕਿ ਰੇਟਸ ਨੇ ਉਹਨਾਂ ਦੇ ਉੱਤੇ ਮਿਲੇਗਾ। ਸੋ ਖਾਸ ਤੌਰ ਤੇ ਦੀਵਾਲੀ ਦੇ ਮੌਕੇ ਤੇ, ਤਿਉਹਾਰਾਂ ਦੇ ਮੌਕੇ ਤੇ ਜੇਕਰ ਤੁਸੀਂ ਸ਼ਾਪਿੰਗ ਕਰਨ ਨਿਕਲੇ ਹੋ ਤਾਂ ਇੱਥੇ ਜ਼ਰੂਰ ਪਹੁੰਚੋ, ਸਾਡੀ ਵੀਡੀਓ ਦੇਖ ਰਹੇ ਨੂੰ ਸ਼ੇਅਰ ਕਰੋ ਤੇ ਇੱਥੇ ਸਾਡੇ ਜਿਹੜਾ ਕਿ ਚੈਨਲ ਦੇ ਮਾਧਿਅਮ ਰਾਹੀਂ ਤੁਸੀਂ ਜੇਕਰ ਪਹੁੰਚਦੇ ਹੋ ਤੇ ਇੱਥੇ ਆ ਕੇ ਦੱਸੋ, ਤੁਹਾਨੂੰ ਜਿਹੜਾ ਕਿ ਵਧੀਆ ਡਿਸਕਾਊਂਟ ਵੀ ਦਿੱਤਾ ਜਾਵੇਗਾ। ਦੂਸਰੀ ਜੇ ਗੱਲ ਕਰੀਏ ਤੇ ਕੁਆਲਿਟੀ ਦੀ, ਤੇ ਕੁਆਲਿਟੀ ਇਹਨਾਂ ਦੀ ਬਹੁਤ ਬਿਹਤਰੀਨ ਹੈ। ਖਾਸ ਤੌਰ ਤੇ ਕਿਉਂਕਿ ਕੁਆਲਿਟੀ ਬਿਹਤਰੀਨ ਇਸ ਕਰਕੇ ਅਸੀਂ ਕਹਿ ਰਹੇ ਹਾਂ ਕਿਉਂਕਿ ਇਹਨਾਂ ਕੋਲ ਜ਼ਿਆਦਾਤਰ ਜਿਹੜੇ ਪ੍ਰੋਡਕਟ ਨੇ ਉਹ ਬ੍ਰਾਂਡਸ ਦੇ ਨੇ, ਵੱਡੇ ਬ੍ਰਾਂਡਸ ਦੇ ਪ੍ਰੋਡਕਟ ਇਹਨਾਂ ਦੇ ਕੋਲ ਨੇ। ਇਹ ਉਹਨਾਂ ਦੇ ਹੋਲਸੇਲ ਜਿਹੜੇ ਕਿ ਸੇਲਰ ਨੇ, ਜਿਸ ਕਰਕੇ ਮਾਰਕੀਟ ਦੇ ਨਾਲੋਂ ਇਹਨਾਂ ਦੇ ਕੋਲ ਰੇਟ ਜਿਹੜਾ ਉਹ ਜ਼ਿਆਦਾ ਸਸਤੇ ਨੇ। ਸੋ ਦੀਵਾਲੀ ਦੇ ਮੌਕੇ ਤੇ ਤੁਸੀਂ ਇਸ ਮੌਕੇ ਦਾ ਜਿਹੜਾ ਵੱਧ ਤੋਂ ਵੱਧ ਫਾਇਦਾ ਚੁੱਕ ਸਕਦੇ ਹੋ। ਲਾਲ ਦਿਆਲ ਇੰਟਰਪ੍ਰਾਈਜ਼ਸ ਮਿੰਨੀ ਮਾਲ ਜਿਹੜਾ ਕਿ ਇੱਥੇ ਬਜਰੀ ਕੰਪਨੀ ਪਠਾਨਕੋਟ ਦੇ ਵਿੱਚ ਪਿਛਲੇ ਲੰਬੇ ਸਮੇਂ ਤੋਂ ਆਪਣੀ ਸੇਵਾਵਾਂ ਦੇ ਰਿਹਾ। ਤੁਸੀਂ ਵੀ ਆ ਕੇ ਇੱਥੇ ਮੌਕੇ ਦਾ ਫਾਇਦਾ ਚੁੱਕ ਸਕਦੇ ਹੋ ਤੇ ਆਪਣੀ ਜਿਹੜੀ ਕਰੋਕਰੀ ਦੀ ਸ਼ਾਪਿੰਗ ਹੈ ਉਹਨੂੰ ਇੱਥੇ ਆ ਕੇ ਕਰ ਸਕਦੇ ਹੋ। ਸੋ ਫਿਰ ਮੈਨੂੰ ਰਮਨਦੀਪ ਸਿੰਘ ਨੂੰ ਦਿਓ ਇਜਾਜ਼ਤ, ਫੇਰ ਤੁਹਾਡੇ ਲਈ ਕੁਝ ਨਵੀਂ, ਕੁਝ ਖਾਸ ਚੀਜ਼ ਲੈ ਕੇ ਜਲਦੀ ਪੇਸ਼ ਹੁੰਦੇ ਹਾਂ।